ਇਹ ਮਾਮਲਾ ਪਿਛਲੇ ਲਗਭਗ 3.5 ਸਾਲ ਦਾ ਚੱਲਿਆ ਆ ਰਿਹਾ ਜੀ। ਸਾਡੇ ਜ਼ਮੀਨਾਂ ਅਕਵਾਇਰ ਹੋਈਆਂ ਸੀਗੀਆਂ ਨੈਸ਼ਨਲ ਹਾਈਵੇ ਦੇ ਵਿੱਚ। ਪੁਲਿਸ ਪ੍ਰਸ਼ਾਸਨ ਸਾਡੇ ਪਿੰਡ ਦੇ ਬੰਨੇ ਤੇ ਪਹੁੰਚਿਆ ਹੋਇਆ ਜੀ। ਉੱਥੇ ਅਸੀਂ ਸਵੇਰ ਦੇ ਧਰਨਾ ਲਾਈ ਬੈਠੇ ਆ ਵੀ ਅੱਗੇ ਨਹੀਂ ਜਾਣ ਦੇਣਾ। ਮਾਰਕੀਟ ਰੇਟ ਇੱਥੇ ਜੇ ਨਾਰਮਲ ਜ਼ਮੀਨਾਂ ਤੋਂ ਇਸ ਟਾਈਮ 55 ਲੱਖ ਰੁਪਏ ਚੱਲ ਰਿਹਾ ਜੀ ਏਕੜ ਦਾ ਜੀ, ਪਰ ਇਹ ਸਾਨੂੰ 9,05,000 ਰੁਪਏ ਏਕੜ ਦਾ ਪਾ ਰਿਹਾ। 2013 ਦੇ ਐਕਟ ਦੇ ਤਹਿਤ ਉਹ ਕਹਿੰਦਾ ਵੀ ਮਾਰਕੀਟ ਰੇਟ ਤੇ ਉਜਾੜਾ ਭੱਤਾ ਦੇਣਾ 100%।
ਸਾਡੇ ਨਾਲ ਦੱਸਤਾ ਉਹਨਾਂ ਨੇ, ਮੀਟਿੰਗਾਂ ਕਰ ਲਈਆਂ, ਮੀਟਿੰਗ 'ਚ ਕੁਝ ਹੋਰ ਕਹਿ ਦਿੰਦੇ ਆ, ਬਾਹਰ ਆ ਕੇ ਕੁਝ ਹੋਰ ਕਹਿ ਦਿੰਦੇ ਆ।
ਸੋ ਨੈਸ਼ਨਲ ਹਾਈਵੇ ਬੜੇ ਸਟ੍ਰਿਕਟਲੀ ਮਾਨਯੋਗ ਹੁਕਮਾਂ ਦੇ ਪਾਲਣਾ ਕਰ ਰਿਹਾ ਵੇ ਤੇ ਜਿਨ੍ਹਾਂ ਨੰਬਰਾਂ ਤੇ ਸਟੇ ਹੈ, ਉਹਨਾਂ ਤੇ ਆਪਾਂ ਕੋਈ ਕਾਰਵਾਈ ਨਹੀਂ ਕਰਦੇ। ਮੈਂ ਕਹਿੰਦਾ ਨਹੀਂ ਜੀ, ਮੇਰੀ ਜੀ ਚੰਗੇ ਥਾਂ ਤੇ ਹੈ, ਚੰਗੀ ਫਸਲ ਦਿੰਦੀ ਹੈ, ਮੈਂ ਤੇ 15 ਨੂੰ ਕਿੱਲਾ ਦੇ ਦੇਣਾ, ਮੈਂ ਤੇ 16 ਨੂੰ ਕਿੱਲਾ ਦੇਣਾ। ਸੋ ਹਰ ਬੰਦੇ ਦੀ ਇਹ ਡਿਮਾਂਡ ਐਂਡ ਸਪਲਾਈ ਤੇ ਕੰਮ ਚੱਲਦਾ, ਲੋੜ ਅਨੁਸਾਰ ਹੁੰਦਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਜਿੱਥੇ ਅੱਜ ਰੋਪੜ ਲੁਧਿਆਣਾ ਹਾਈਵੇ ਜਿਹੜਾ ਹੈ ਗ੍ਰੀਨ ਫੀਲਡ ਪ੍ਰੋਜੈਕਟ ਦੇ ਤਹਿਤ ਬਣਨ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਤੜਕਸਾਰ ਤੋਂ ਹੀ ਪੁਲਿਸ ਦੇ ਵੱਲੋਂ ਲਗਾਤਾਰ ਛਾਉਣੀ ਦੇ ਵਿੱਚ ਜਿਹੜਾ ਏਰੀਆ ਹੈ, Machiwara ਸਾਹਿਬ ਦਾ ਏਰੀਆ, ਚਾਹੇ ਉਹ ਪਿੰਡਾਂ ਦੀ ਗੱਲ ਹੋਵੇ, ਉਹ ਤਬਦੀਲ ਕਰ ਦਿੱਤਾ ਸੀਗਾ। ਉੱਥੇ ਹੀ ਜਿਸ ਤਰ੍ਹਾਂ ਹੀ ਸਹਿਜੋ ਮਾਜਰੇ ਦਾ ਪਿੰਡ ਹੈ ਜਿਹੜਾ, ਉਸ ਦੇ ਵਿੱਚ ਵੀ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਅਤੇ ਭਾਰੀ ਪੁਲਿਸ ਬਲ ਜਿਹੜਾ ਹੈ ਨਾਲ ਆਪਣੇ, ਚਾਹੇ ਉਹ ਜੰਤਰ ਹੋਣ, ਅੱਗ ਬੁਝਾਊ ਜੰਤਰ ਹੋਣ, ਚਾਹੇ ਉਹ ਹੋਰ ਪਾਣੀ ਦੀਆਂ ਬੁਛਾਰਾਂ ਵਾਲੇ ਜਿਹੜੇ ਕਹਿ ਸਕਦੇ ਆ ਕਿ ਵਾਟਰ ਕੈਨਨ ਹੋਣ, ਉਸ ਤਰ੍ਹਾਂ ਦੇ ਜੰਤਰ ਲੈ ਕੇ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚਿਆ ਹੋਇਆ ਸੀਗਾ। ਉੱਥੇ ਹੀ ਅੱਜ ਸਹਿਜੋ ਮਾਜਰੇ ਦੇ ਵਿੱਚ ਜਿਹੜੀ ਪਿੰਡ ਦੀ ਜ਼ਮੀਨ ਸੀਗੀ, ਇਹ ਵੀ ਉਸੇ ਜਗ੍ਹਾ ਦੇ ਵਿੱਚ ਆ ਰਹੀ ਸੀ ਜਿੱਥੋਂ ਹਾਈਵੇ ਨਿਕਲਣਾ ਹੈ, ਤਾਂ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ। ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਇੱਥੇ ਜਿਹੜੀ ਹੈ ਆਪਣੀ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਸਾਰਾ ਮਾਮਲਾ ਹੈ। ਬਾਈ ਜੀ, ਨਾਮ ਕੀ ਹੈ ਤੁਹਾਡਾ, ਕਿਹੜਾ ਪਿੰਡ?
ਨਾਮ ਗੁਰਸੇਵਕ ਸਿੰਘ, ਪਿੰਡ ਸੈਜੋ ਮਾਜਰਾ ਜੀ।
ਕੀ ਮਾਮਲਾ ਹੈਗਾ ਅੱਜ ਜਿੱਦਾਂ ਹੀ ਹਾਈਵੇ ਦਾ ਪ੍ਰੋਜੈਕਟ ਹੈ, ਸਵੇਰ ਤੜਕਸਾਰ ਤੋਂ ਹੀ ਪੁਲਿਸ ਦੇ ਵੱਲੋਂ ਜ਼ਮੀਨ ਐਕਵਾਇਰ ਕਰਨ ਦੇ ਲਈ ਪਹੁੰਚੇ ਹੋਇਆ, ਪ੍ਰਸ਼ਾਸਨ ਪਹੁੰਚਿਆ ਹੋਇਆ, ਤੁਸੀਂ ਇੱਥੇ ਵਿਰੋਧ ਕਰ ਰਹੇ ਹੋ, ਮਾਮਲਾ ਕੀ ਹੈਗਾ ਸਰ?
ਇਹ ਮਾਮਲਾ ਪਿਛਲੇ ਲਗਭਗ 3.5 ਸਾਲ ਦਾ ਚੱਲਿਆ ਆ ਰਿਹਾ ਜੀ। ਸਾਡੇ ਜ਼ਮੀਨਾਂ ਅਕਵਾਇਰ ਹੋਈਆਂ ਸੀਗੀਆਂ ਨੈਸ਼ਨਲ ਹਾਈਵੇ ਦੇ ਵਿੱਚ ਤੇ ਉਹਦਾ ਸਾਨੂੰ ਜਿਹੜਾ ਮੁਆਵਜ਼ਾ ਡੀਸੀ ਰੇਟ ਤੇ ਮਲਟੀ ਫੈਕਟਰ ਲਾ ਕੇ ਸਾਨੂੰ ਦਿੱਤੇ ਗਏ ਨੇ, ਜਿਹੜਾ ਕਿ 9,05,000 ਰੁਪਏ ਰੇਟ ਸਾਨੂੰ ਏਕੜ ਤੋਂ ਦਿੱਤਾ ਗਿਆ। ਅਸੀਂ ਇਹਨਾਂ ਕੋਲੋਂ ਮਾਰਕੀਟ ਰੇਟ ਦੀ ਮੰਗ ਕਰ ਰਹੇ ਹਾਂ। 3 ਸਾਲਾਂ ਤੋਂ ਇਹ ਪ੍ਰਸ਼ਾਸਨ ਸਾਡੇ ਨਾਲ ਮੀਟਿੰਗਾਂ ਕਰ ਰਿਹਾ, ਸਾਨੂੰ ਸੱਦ ਲੈਂਦਾ, ਉੱਥੋਂ ਮੋੜ ਦਿੰਦਾ, ਸੱਦ ਲੈਂਦੇ ਆ, ਮੋੜ ਦਿੰਦੇ ਆ। ਤੇ ਉਹ ਤੋਂ ਬਾਅਦ ਅਸੀਂ ਜਦੋਂ ਇੱਥੇ ਨਾ ਗੱਲ ਬਣੀ ਤਾਂ ਅਸੀਂ ਹਾਈ ਕੋਰਟ ਕੇਸ ਕਰੇ ਨੇ। ਉੱਥੋਂ ਸਾਨੂੰ ਸਟੇ ਹੋਈ ਹੋਈ ਆ, 2 ਸਾਲ ਸਾਡੀ ਸਟੇ ਹੋਈ ਨੂੰ ਹੋ ਗਏ ਤੇ 2 ਸਾਲ ਤੋਂ ਇਹ ਜਿਹੜੇ ਸਾਡਾ ਪ੍ਰਸ਼ਾਸਨ ਆ, ਐਸਡੀਐਮ ਸਮਰਾਲਾ, ਇਹ ਸਾਡੀ ਸਟੇ ਨੂੰ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਸਟੇ ਹੈ ਨਹੀਂ। ਪਰ ਅੱਜ ਅਸੀਂ 4 ਦਿਨ ਪਹਿਲਾਂ ਫਿਰ ਦੁਬਾਰਾ ਐਸਡੀਐਮ ਸਾਹਿਬ ਕੋਲ ਸਟੇ ਲਈ ਗਏ ਸੀ, ਸਾਡੇ ਕੋਲ ਸਟੇ ਲੱਗੀ ਹੋਈ ਆ, ਤੇ ਉਦੋਂ ਇਹਨਾਂ ਨੇ ਸਾਨੂੰ ਵਾਪਸ ਕਰਤਾ ਵੀ ਸਟੇ ਨਹੀਂ, ਅਸੀਂ ਕਬਜ਼ੇ ਲਵਾਂਗੇ। ਅੱਜ ਇਹ ਕਬਜ਼ੇ ਲੈਣ ਇੱਥੇ ਆਏ ਹੋਏ ਨੇ ਤੇ ਅਸੀਂ ਆਪਣੇ ਖੇਤਾਂ ਦੀ ਰਾਖੀ ਬੈਠੇ।
ਤੁਹਾਡੇ ਖੇਤਾਂ 'ਚ ਪਹੁੰਚਿਆ ਅਜੇ ਪ੍ਰਸ਼ਾਸਨ ਵੈਸੇ ਇੱਥੇ, ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਅਧਿਕਾਰੀ?
ਇੱਥੇ ਇਹਨਾਂ ਦਾ ਜਿਹੜੇ ਅਧਿਕਾਰੀ ਨੇ ਐਨਐਚਆਈ ਦੇ, ਉਹ ਗੇੜੇ ਮਾਰ ਰਹੇ ਨੇ ਇੱਥੇ।
ਹਾਂ।
ਪੁਲਿਸ ਪ੍ਰਸ਼ਾਸਨ ਸਾਡੇ ਪਿੰਡ ਦੇ ਬੰਨੇ ਤੇ ਪਹੁੰਚਿਆ ਹੋਇਆ ਜੀ। ਉੱਥੇ ਅਸੀਂ ਸਵੇਰ ਦੇ ਧਰਨਾ ਲਾਈ ਬੈਠੇ ਆ ਵੀ ਅੱਗੇ ਨਹੀਂ ਜਾਣ ਦਿਆਂਗੇ।
ਕਿੰਨੀ ਜ਼ਮੀਨ ਕਿੰਨੀ ਹੈਗੀ ਤੁਹਾਡੀ ਜਿਹੜੀ ਜਿੱਥੇ ਸਟੇ ਲੱਗੀ ਸੀ?
ਸਾਡੇ ਪਿੰਡ ਲਗਭਗ 20 ਏਕੜ ਦਾ ਰਕਬਾ ਜਿਹੜਾ ਅਕਵਾਇਰ ਕੀਤਾ ਜਾ ਰਿਹਾ ਹੈ, ਉਹਦੇ ਵਿੱਚੋਂ 18 ਏਕੜ ਦੇ ਨੰਬਰਾਂ ਤੇ ਲਗਭਗ ਸਟੇ ਹੋਈ ਹੋਈ ਹੈ ਜੀ। ਉਹ 'ਚ ਸਾਡਾ ਮੱਛੀ ਫਾਰਮ ਵੀ ਆ ਰਿਹਾ। ਮੱਛੀ ਫਾਰਮ ਬਾਰੇ ਵੀ ਇਹਨਾਂ ਨਾਲ ਜਦੋਂ ਦੀ ਇਹ 3A ਕਰ ਰਹੇ ਨੇ, ਉਦੋਂ ਤੋਂ ਹੀ ਇਹਨਾਂ ਨਾਲ ਵਾਰ-ਵਾਰ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ ਕਿ ਸਾਡਾ ਫਿਸ਼ ਪੌਂਡ ਸਾਨੂੰ ਕਮਰਸ਼ੀਅਲ ਪੈਸੇ ਦਿੱਤੇ ਜਾਣ। ਪਰ ਐਸਡੀਐਮ ਸਾਹਿਬ ਇੱਥੇ ਕਹਿੰਦੇ ਕਿ ਤੁਸੀਂ 8-8 ਫੁੱਟ ਮਿੱਟੀ ਚੱਕੀ ਹੋਈ ਆ, ਪਰ ਤੁਸੀਂ ਮੌਕੇ ਦੇਖ ਸਕਦੇ ਹੋ, ਅਸੀਂ ਧਰਤੀ ਨਾਲ ਉੱਪਰ ਬੰਨ੍ਹ ਕੇ ਮੱਛੀ ਫਾਰਮ ਬਣਾਇਆ ਹੋਇਆ। ਤੇ ਸੀਐਲਯੂ ਦੀ ਮੰਗ ਕਰ ਰਹੇ ਨੇ ਸਾਡੇ ਕੋਲੋਂ, ਜਿਹੜਾ ਸੀਐਲਯੂ ਤੋਂ ਪੰਜਾਬ ਸਰਕਾਰ ਨੇ ਛੋਟ ਦਿੱਤੀ ਹੋਈ ਆ ਇੰਪਲਾਇਮੈਂਟ ਵਧਾਉਣ ਵਾਸਤੇ।
ਜੀ।
ਤੇ ਜਿਹੜੀ ਗੈਰ ਮੁਮਕਿਨ ਸਾਡੀ ਗਦਾਵਰੀ 'ਚ ਦਰਜ ਆ, ਜੇ ਉਹਦੀ ਅਸੀਂ ਅੱਜ ਆਪਣੀ ਜ਼ਮੀਨ ਨੂੰ ਕਿਸੇ ਨੂੰ ਰਜਿਸਟਰੀ ਕਰਾਉਣੀ ਆ ਤਾਂ ਸਾਨੂੰ ਕਮਰਸ਼ੀਅਲ ਦੇ ਪੈਸੇ ਲੱਗਦੇ ਆ ਅਸਟਾਮ, ਪਰ ਸਾਨੂੰ ਜਿਹੜੀ ਜ਼ਮੀਨ ਦੇ ਪੈਸੇ ਉਹ ਐਗਰੀਕਲਚਰ ਲੈਂਡ ਦੇ ਉੱਤੇ ਜਾ ਰਹੇ, ਉਹ ਵੀ ਡੀਸੀ ਰੇਟ ਦੇ ਉੱਤੇ ਜਾ ਰਹੇ ਨੇ, ਮਾਰਕੀਟ ਰੇਟ ਨਹੀਂ ਦਿੱਤਾ ਜਾ ਰਿਹਾ।
ਮਾਰਕੀਟ ਰੇਟ ਕੀ ਚੱਲਦਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਾਨੂੰ ਮਾਰਕੀਟ ਰੇਟ ਮਿਲਣਾ ਚਾਹੀਦਾ, ਉਹ ਕਿੰਨਾ ਕੁ ਹੈਗਾ ਉਰੇ?
ਮਾਰਕੀਟ ਰੇਟ ਇੱਥੇ ਜੇ ਨਾਰਮਲ ਜ਼ਮੀਨਾਂ ਤੋਂ ਇਸ ਟਾਈਮ 55 ਲੱਖ ਰੁਪਏ ਚੱਲ ਰਿਹਾ ਜੀ ਏਕੜ ਦਾ ਜੀ, ਪਰ ਇਹ ਸਾਨੂੰ 9,05,000 ਰੁਪਏ ਏਕੜ ਦਾ ਪਾ ਰਹੇ ਨੇ।
ਇਕੱਲੀ ਤੁਹਾਡੀ ਜ਼ਮੀਨ ਆ ਰਹੀ ਹੈ ਜਾਂ ਹੋਰ ਕਿਸਾਨ ਵੀ ਵਿਰੋਧ ਕਰ ਰਹੇ ਨੇ ਨਾਲ ਪਿੰਡ ਵਾਸੀ?
ਸਹਿਜੋ ਮਾਜਰਾ ਸਾਰਾ ਹੀ ਵਿਰੋਧ ਕਰ ਰਿਹਾ। ਇੱਥੇ ਦੇ ਇੱਕ ਦੋ ਕਿਸਾਨ ਨੇ ਜਿਨ੍ਹਾਂ ਦਾ ਰਕਬਾ ਸਹਿਜੋ ਮਾਜਰੇ ਦਾ ਨਹੀਂ ਹੈਗਾ, ਪਰ ਉਹ ਬਸ਼ਿੰਦੇ ਸਾਡੇ ਪਿੰਡ ਦੇ ਨੇ, ਉਹ ਸਹਿਮਤੀ ਦੇ ਰਹੇ ਨੇ। ਉਹਨਾਂ ਤੋਂ ਬਿਨਾਂ ਕੋਈ ਸਹਿਜੋ ਮਾਜਰੇ ਦਾ ਬਸ਼ਿੰਦਾ ਇਹਨਾਂ ਨੂੰ ਸਹਿਮਤੀ ਨਹੀਂ ਦੇ ਰਿਹਾ, ਜ਼ਮੀਨ ਦੇਣ ਨੂੰ ਕੋਈ ਤਿਆਰ ਨਹੀਂ।
ਜੇ ਇੱਥੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ ਜਾਂ ਹੋਰ ਅਧਿਕਾਰੀ ਪਹੁੰਚ ਜਾਂਦੇ ਨੇ, ਤੁਹਾਡੇ ਵੱਲੋਂ ਨਹੀਂ ਐਕਵਾਇਰ ਕਰਨ ਦਿੱਤੀ ਜਾਊਗੀ ਜ਼ਮੀਨ?
ਨਹੀਂ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਸਟੇ ਦਿਖਾਵਾਂਗੇ ਸਾਡੇ ਕੋਲ ਸਟੇ ਹੈਗੀ ਆ। ਜੇ ਉਹਦੇ ਬਾਵਜੂਦ ਉਹ ਸਾਡੇ ਨਾਲ ਜ਼ਬਰਦਸਤੀ ਕਰਨਗੇ ਤਾਂ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ, ਫਿਰ ਵੀ ਇਹ ਧੱਕੇ ਨਾਲ ਅਕਵਾਇਰ ਕਰਨਗੇ ਤਾਂ ਅਸੀਂ ਫਿਰ ਕੋਰਟ ਦੇ ਜ਼ਰੀਏ ਉਹਨਾਂ ਦੇ ਕੰਡਕਟ ਪਵਾਵਾਂਗੇ ਜੀ।
ਤਾਂ ਬਿਲਕੁਲ ਪਿੰਡ ਵਾਸੀ ਸੀਗੇ, ਗੱਲਬਾਤ ਕੀਤੀ ਹੈ। ਜਿਹੜੇ ਮੱਛੀ ਫਾਰਮ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਚੱਲਦਾ ਹੈਗਾ ਤੁਹਾਡਾ ਇਸ ਟਾਈਮ ਚੱਲ ਰਿਹਾ?
ਹਾਂਜੀ, ਉਹ ਇਸ ਟਾਈਮ ਚਾਲੂ ਹਾਲਤ ਵਿੱਚ ਆ ਜੀ, ਬਿਲਕੁਲ ਉਹ ਚੱਲ ਰਿਹਾ। ਮਹਿਕਮੇ ਦੀਆਂ ਗਾਈਡਲਾਈਨਸ ਲੈ ਕੇ ਆਪਾਂ ਨੇ ਮੱਛੀ ਫਾਰਮ ਸ਼ੁਰੂ ਕੀਤਾ ਸੀ। ਸਰਕਾਰੀ ਮਹਿਕਮੇ ਤੋਂ ਸਾਨੂੰ ਇਹਦੀ ਸਬਸਿਡੀ ਹੋਈ ਸੀ ਜਦੋਂ ਸ਼ੁਰੂਆਤ ਕੀਤਾ ਸੀ।
ਜੀ।
ਇਹਦੇ ਬਾਰੇ ਅਸੀਂ 3A 3 ਦੀ ਨੋਟੀਫਿਕੇਸ਼ਨਾਂ ਤੇ ਸਾਰਿਆਂ ਤੇ ਇਤਰਾਜ਼ ਦਿੱਤੇ ਸੀ, ਪਰ ਇਹ ਕਹਿੰਦੇ ਸੀ ਵੀ ਅਵਾਰਡ ਸਮੇਂ ਕਰ ਦਾਂਗੇ। ਅਵਾਰਡ ਟਾਈਮ ਸਾਡਾ ਇਹਨਾਂ ਨੇ ਕੁਝ ਨਹੀਂ ਕਰਿਆ ਤੇ ਹੁਣ ਆ ਕੇ ਸਾਡੇ ਕੋਲੋਂ ਇਹ ਧੱਕੇ ਨਾਲ ਕਬਜ਼ੇ ਲੈਣ ਆ ਰਹੇ ਜੀ। ਤੇ ਸਾਡੇ ਨੈਸ਼ਨਲ ਹਾਈਵੇ ਨੇ ਹੁਣ ਤੱਕ ਸਾਨੂੰ ਇਹ ਚਿੱਠੀਆਂ ਦੇ ਜਵਾਬ 'ਚ ਦੱਸਿਆ ਹੀ ਨਹੀਂ ਹੈ ਵੀ ਇੱਥੇ ਫਿਸ਼ ਪੌਂਡ ਹੈ ਜਾਂ ਨਹੀਂ ਹੈ, ਜਦ ਕਿ ਮੌਕੇ ਤੇ ਸਾਡਾ ਗਦਾਵਰੀਆਂ 'ਚ ਬਿੱਲ ਬਿਜਲੀ ਦਾ ਅਸੀਂ ਭਰ ਰਹੇ ਹਾਂ ਮੋਟਰ ਦਾ। ਬਿਜਲੀ ਮਹਿਕਮਾ ਕਹਿੰਦਾ ਕਿ ਤੁਹਾਡਾ ਕਮਰਸ਼ੀਅਲ ਕੰਮ ਆ, ਤੁਸੀਂ ਬਿਜਲੀ ਦਾ ਬਿੱਲ ਪੇ ਕਰੋ, ਸਾਨੂੰ ਉਹਦਾ ਬਿੱਲ ਪੇ ਕਰਦੇ ਆ, ਪਰ ਨੈਸ਼ਨਲ ਹਾਈਵੇ ਵਾਲੇ ਨਹੀਂ ਮੰਨ ਰਹੇ ਜੀ।
ਮੰਗ ਕੀ ਕਰਦੇ ਹੋ ਖਾਸ ਕਰਕੇ?
ਮੰਗ ਤਾਂ ਸਾਡੀ ਇਹੀ ਹੈ ਵੀ ਸਾਡੇ ਜਿਹੜੇ ਜ਼ਿਮੀਂਦਾਰਾਂ ਦੀਆਂ ਨਾਰਮਲ ਜ਼ਮੀਨਾਂ ਨੇ, ਉਹਨਾਂ ਨੂੰ ਸਾਨੂੰ ਮਾਰਕੀਟ ਰੇਟ ਆ 2013 ਦੇ ਐਕਟ ਦੇ ਤਹਿਤ ਉਹ ਕਹਿੰਦਾ ਵੀ ਮਾਰਕੀਟ ਰੇਟ ਤੇ ਉਜਾੜਾ ਭੱਤਾ ਦੇਣਾ 100%, ਜਾਂ ਫੈਕਟਰ ਆ ਜਿੱਥੇ 1.5 ਦਾ ਹੈ ਜਾਂ ਕਿਤੇ 2 ਦਾ ਹੈ, ਉੱਥੇ 2 ਗੁਣਾ ਜਾਂ 4 ਗੁਣਾ ਪੈਸੇ ਦੇਣੇ ਆ, ਮਾਰਕੀਟ ਰੇਟ ਤੋਂ ਦਿਓ ਸਾਨੂੰ। ਇਹ ਸਾਨੂੰ ਕਲੈਕਟਰ ਰੇਟ ਤੋਂ ਦੇ ਰਹੇ ਜਿਹੜੇ ਆਪਾਂ ਰਜਿਸਟਰੀ ਕਰਾਉਣੇ ਆ। ਸਾਡੀ ਡਿਮਾਂਡ ਇਹ ਵੀ ਸਾਨੂੰ ਮਾਰਕੀਟ ਰੇਟ ਤੋਂ ਦਿਓ ਬਸ। ਜੇ ਮੈਂ ਸਾਡਾ ਮਾਰਕੀਟ ਰੇਟ ਉਰੇ 50 ਲੱਖ ਰੁਪਈਆ ਤਾਂ ਸਾਨੂੰ 2 ਕਰੋੜ ਰੁਪਈਆ ਬਣਦਾ ਸਾਡੇ ਪਿੰਡ ਦਾ, ਕਿਉਂਕਿ 2 ਕਿਲੋਮੀਟਰ ਸਾਡਾ ਪਿੰਡ ਬਾਹਰ ਆ।
ਅਸੀਂ 2 ਕਰੋੜ ਰੁਪਏ ਕਿੱਲੇ ਦਾ ਮੰਗ ਰਹੇ ਹਾਂ ਵੀ ਸਾਨੂੰ ਦੋ, ਪਰ ਇਹ ਸਾਨੂੰ ਉਹੀ 25-27 ਲੱਖ ਰੁਪਏ ਦੇ ਰਹੇ ਜੀ। ਤੇ ਫਿਸ਼ ਪੌਂਡ ਦਾ ਮੈਂ ਇਹਨਾਂ ਕੋਲੋਂ ਕਮਰਸ਼ੀਅਲ ਦੀ ਡਿਮਾਂਡ ਕਰ ਰਿਹਾ, ਮੇਰਾ ਕਮਰਸ਼ੀਅਲ ਚੱਲ ਰਿਹਾ, ਕਾਰੋਬਾਰ ਆ ਸਾਡਾ ਫੇਲ ਹੋਣਾ ਤੇ ਸਾਨੂੰ ਕਾਰੋਬਾਰ ਦੇ ਪੈਸੇ ਦਿੱਤੇ ਜਾਣ। ਹਾਂਜੀ, 2 ਏਕੜ ਨੇ ਮੇਰੇ ਇੱਥੇ, 2 ਏਕੜ ਦਾ ਉਜਾੜਾ ਮੰਗ ਰਿਹਾ।
ਬਾਪੂ ਜੀ, ਤੁਹਾਡਾ ਕੀ ਨਾਮ ਹੈ?
ਸੱਚ ਮੈਂ ਗੁਰਮੀਤ ਸਿੰਘ ਜੀ।
ਤੁਹਾਡੀ ਵੀ ਜ਼ਮੀਨ ਆਂਦੀ ਪਈ?
ਹਾਂ, ਮੇਰੇ 4-5 ਕਿੱਲੇ ਆਉਂਦੇ ਨੇ ਮੇਨ ਰੋਡ ਦੇ ਉੱਤੇ।
ਸਟੇ ਵਗੈਰਾ ਲਿੱਤੀ ਹੋਈ ਹੈ?
ਹਾਂਜੀ, ਸਟੇ ਲਈ ਹੋਈ ਹੈ। ਤੇ ਅਸੀਂ ਵੀ ਚਾਹੁੰਦੇ ਵੀ ਮਾਰਕੀਟ ਤੋਂ ਘੱਟ ਬਿਲਕੁਲ ਨਹੀਂ ਦੇਵਾਂਗੇ ਕਿਸੇ ਹਾਲਤ 'ਚ।
ਅੱਜ ਪਹੁੰਚਿਆ ਕੋਈ ਇੱਥੇ ਪੁਲਿਸ ਪ੍ਰਸ਼ਾਸਨ ਜਾਂ ਅਧਿਕਾਰੀ ਕੋਈ?
ਅਜੇ ਤਾਂ ਕੋਈ ਨਹੀਂ ਪਹੁੰਚਿਆ, ਮਤਲਬ ਪੌਦ ਸੁਣਿਆ ਵੀ ਆਏ ਹੋਏ ਨੇ, ਅਸੀਂ ਉਹ ਪੌਦ ਦੇ ਬੰਨੇ ਤੇ ਸਵੇਰ ਤੋਂ ਬੈਠੇ ਆ। ਇਸ ਕਰਕੇ ਹੁਣ ਇੱਧਰ ਮਤਲਬ ਸਾਨੂੰ ਪਤਾ ਲੱਗਿਆ ਤੇ ਪਟਵਾਰੀ ਸਾਹਿਬ, ਹੁਣ ਅਸੀਂ ਇਸ ਪਾਸੇ ਆ ਗਏ।
ਜੇ ਕੋਈ ਆ ਜਾਂਦਾ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ?
ਬਿਲਕੁਲ ਵਿਰੋਧ ਕਰਾਂਗੇ ਜੀ, ਇਸੇ ਕਰਕੇ ਬੈਠੇ ਹਾਂ।
ਨਹੀਂ ਨਹੀਂ ਐਕਵਾਇਰ ਕਰਨ ਦੇਵੋਗੇ ਜ਼ਮੀਨ?
ਬਿਲਕੁਲ ਨਹੀਂ ਕਰਨ ਦੇਵਾਂਗੇ ਜਦ ਤੱਕ ਸਹੀ ਰੇਟ ਨਹੀਂ ਮਿਲਦਾ।
ਇਹੀ ਮੰਗ ਹੈ ਤੁਹਾਡੀ ਕਿ ਸਾਨੂੰ ਰੇਟ ਜਿਹੜਾ ਸਹੀ ਦਿੱਤਾ?
ਹਾਂਜੀ, ਰੇਟ ਸਹੀ ਦਿੱਤਾ ਜਾਵੇ।
ਹਾਂਜੀ ਬਾਪੂ ਜੀ, ਤੁਹਾਡਾ ਕੀ ਨਾਮ ਹੈ?
ਦਲਬਾਗ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ ਜੀ।
ਤੁਹਾਡੀ ਵੀ ਜ਼ਮੀਨ ਹੈਗੀ? ਕਿੰਨੀ ਕੁ ਜ਼ਮੀਨ ਹੈਗੀ?
ਮੇਰੀ ਆਉਂਦੀ 6-7 ਕਨਾਲ ਆਉਂਦੀ ਜੀ।
ਕੀ ਕਾਰਨ ਹੈ ਤੁਸੀਂ ਅੱਜ ਇੱਥੇ ਵਿਰੋਧ ਕਰ ਰਹੇ ਹੋ? ਇੱਕ ਪਾਸੇ ਤਾਂ ਜ਼ਮੀਨਾਂ ਨੂੰ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਸਵੇਰ ਤੋਂ ਪੁਲਿਸ ਭਾਰੀ ਫੋਰਸ ਬਲ ਲੈ ਕੇ ਪਹੁੰਚਿਆ ਹੋਇਆ, ਤੁਸੀਂ ਵਿਰੋਧ ਕਰ ਰਹੇ ਹੋ।
ਵਿਰੋਧ ਕਰਨਾ ਜੀ, ਸਾਨੂੰ ਤਾਂ ਰੇਟ ਨਹੀਂ ਦਿੰਦੇ ਹੈਗੇ। ਸਾਨੂੰ ਦੇਣ ਆਪਣਾ ਮਾਰਕੀਟ ਰੇਟ ਨਾ, ਤੇ ਦਿੰਦਾ ਦੂਏ ਨਾ ਤੀਸਰੀ ਰੇਟ ਨਾ, ਉਹ ਸਾਨੂੰ ਮਨਜ਼ੂਰ ਨਹੀਂ। ਸਾਨੂੰ ਮਾਰਕੀਟ ਰੇਟ ਅਸੀਂ ਲੈਣ ਨੂੰ ਤਿਆਰ ਆ, ਤੇ ਜੇ ਸਾਨੂੰ ਧੱਕਾ ਕਰਨਗੇ ਤਾਂ ਅਸੀਂ ਮਸ਼ੀਨਾਂ ਥੱਲੇ ਆ ਕੇ ਮਰ ਜਾਂਗੇ, ਪਰ ਜ਼ਮੀਨ ਨਹੀਂ ਦਿੰਦੇ ਇਹਨਾਂ ਨੂੰ। ਮਰਨਾ ਮਨਜ਼ੂਰ ਆ, ਜ਼ਮੀਨ ਨਹੀਂ ਦੇਣੀ ਹੈਗੀ ਕਿਸੇ ਵੀ ਕੀਮਤ ਤੇ, ਜਦ ਤੱਕ ਸਾਨੂੰ ਰੇਟ ਸਹੀ ਨਹੀਂ ਦਿੰਦੇ।
ਬਾਪੂ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ?
ਮੇਰਾ ਨਾਮ ਸੁਮਿੰਦਰਪਾਲ ਜੀ, ਸਹਿਜੋ ਮਾਜਰਾ ਨੰਬਰਦਾਰ। ਪੌਦ ਦੇ ਵਿੱਚ ਵੀ ਜ਼ਮੀਨ ਹੈ ਮੇਰੀ, ਮਾਜਰੇ ਦੇ ਵਿੱਚ ਜ਼ਮੀਨ ਹੈ। 2.5 ਏਕੜ ਮੇਰੀ ਰਿਕੁਆਇਰ ਹੋ ਰਹੀ।
ਐਕਵਾਇਰ ਹੋ ਰਹੀ ਹੈ।
ਹਾਂ।
ਫਿਰ ਅੱਜ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਇੱਕ ਪਾਸੇ ਤਾਂ ਉਹ ਜ਼ਮੀਨ ਐਕਵਾਇਰ ਕਰਨ ਦੇ ਲਈ ਸਵੇਰ ਤੋਂ ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਨਾਲ ਅਧਿਕਾਰੀ।
ਉਹਨਾਂ ਦਾ ਇਹ ਹੈ ਜੀ, ਉਹ ਧੱਕਾ ਕਰਨ ਨੂੰ ਫਿਰਦੇ ਆ। ਸਾਡੇ ਨਾਲ ਦੱਸਤਾ ਉਹਨਾਂ ਨੇ, ਮੀਟਿੰਗਾਂ ਕਰ ਲਈਆਂ, ਮੀਟਿੰਗ 'ਚ ਕੁਝ ਹੋਰ ਕਹਿ ਦਿੰਦੇ ਆ, ਬਾਹਰ ਆ ਕੇ ਕੁਝ ਹੋਰ ਕਹਿ ਦਿੰਦੇ ਆ। ਆ ਮਗਰਲੇ ਦਿਨ ਤਾਂ ਸਾਨੂੰ ਝਿੜਕ ਵੀ ਦਿੱਤਾ ਉੱਥੇ ਉਹਨਾਂ ਨੇ, ਕਹਿੰਦੇ ਅਸੀਂ ਐਸਐਸਪੀ ਤੋਂ ਚੁਕਾ ਦਾਂਗੇ ਤੁਹਾਨੂੰ, ਫਲਾਣਾ ਕਰ ਦਾਂਗੇ, ਢਿਮਕਾ ਕਰ ਦਾਂਗੇ।
ਕਿਹਨਾਂ ਵੱਲੋਂ ਝਿੜਕਿਆ ਗਿਆ?
ਐਸਡੀਐਮ ਸਾਹਿਬ ਵੱਲੋਂ।
ਤੁਹਾਨੂੰ?
ਹਾਂ, ਮਾੜੀ ਮੋਟੀ ਬੰਦਾ ਨਹੀਂ ਝਿੜਕਦਾ, ਐਨ ਮੇਨ।
ਕਿਹਾ ਕੀ ਗਿਆ ਤੁਹਾਨੂੰ?
ਉਹਨਾਂ ਨੂੰ ਕਿਹਾ, ਉਹ ਕਹਿੰਦੇ ਤੁਸੀਂ ਕੀ ਕਰੋਗੇ, ਤੁਹਾਨੂੰ ਪੁਲਿਸ ਤੋਂ ਚੁਕਾ ਕੇ ਅਸੀਂ ਕਬਜ਼ਾ ਲੈ ਲਾਂਗੇ। ਅਸੀਂ ਕਿਹਾ ਲੈ ਲਓ ਕਬਜ਼ੇ, ਵਿਰੋਧ ਅਸੀਂ ਕਰਾਂਗੇ।
ਜੇ ਹੁਣ ਇੱਥੇ ਪੁਲਿਸ ਪ੍ਰਸ਼ਾਸਨ ਲੈ ਕੇ ਅਧਿਕਾਰੀ ਪਹੁੰਚ ਜਾਂਦੇ ਨੇ, ਫਿਰ ਕੀ ਕੀਤਾ ਜਾਊਗਾ ਤੁਹਾਡੇ?
ਤੇ ਸਾਡੀਆਂ ਲਾਸ਼ਾਂ ਤੇ ਵੀ ਜਿਉਂਦੇ ਜਿਉਂਦੇ ਤਾਂ ਨਹੀਂ ਕਰਨ ਦਿੰਦੇ ਉਹਨਾਂ ਨੂੰ। ਮਹੀਨਾ ਅੱਗੇ ਪੈ ਜਾਂਗੇ, ਜੋ ਕੁਝ ਵੀ ਕਰਨਗੇ ਉਹ ਕਰਾਂਗੇ।
ਪਿੰਡ ਦੇ ਲੋਕ ਹੈਗੇ ਨਾਲ ਸਪੋਰਟ 'ਚ ਖੜੇ ਨੇ?
ਪਿੰਡ ਦੇ ਸਪੋਰਟ ਦੇ ਵਿੱਚ ਹੈਗੇ।
ਕਿਸਾਨ ਯੂਨੀਅਨਾਂ ਦਾ ਸਾਥ ਹੈਗਾ ਕੋਈ? ਕਿਹੜੀ ਕਿਹੜੀ ਯੂਨੀਅਨ ਨਾਲ ਹੈਗੀ ਹੈ?
ਸਾਡੇ ਸਿੱਧੂਪੁਰ ਯੂਨੀਅਨ, ਉਹਦਾ ਅਸੀਂ ਚਲੇ ਹੀ ਆਉਂਦੇ ਆ ਉਹਨਾਂ ਦੇ ਨਾਲ ਤਾਂ ਪਹਿਲਾਂ ਤੋਂ, ਤੇ ਬਾਕੀ ਫੇਰ ਆ ਸਾਡੇ ਪਿੰਡ ਦੂਜੀ ਕਾਦੀਆਂ ਯੂਨੀਅਨ, ਉਹ ਸਾਰੇ ਨਾਲ ਆ ਸਾਡੇ।
ਮਤਲਬ ਜ਼ਮੀਨ ਐਕਵਾਇਰ ਨਹੀਂ ਕਰਨ ਦੇਵੋਗੇ ਜਦ ਤੱਕ ਰੇਟ ਸਹੀ ਨਹੀਂ ਮਿਲਦਾ?
ਰੇਟ ਸਹੀ ਦੇਣ ਸਾਨੂੰ, ਅਸੀਂ ਆਪ ਕਹਾਂਗੇ ਵੀ ਆ ਵਾਹ ਲਓ, ਚਾਹੇ ਸਾਡੀ ਫਸਲ ਵੀ ਖੜੀ ਆ ਤਾਂ ਵੀ ਕਹਿ ਦਾਂਗੇ ਵਾਹ ਲਓ।
ਅੱਜ ਤੁਹਾਡੀ ਗੱਲਬਾਤ ਹੋਈ ਕਿਸੇ ਅਧਿਕਾਰੀ ਨਾਲ, ਐਸਡੀਐਮ ਸਾਹਿਬ ਨਾਲ ਜਾਂ ਕਿਸੇ ਹੋਰ ਮਹਿਕਮੇ ਦੇ ਅਧਿਕਾਰੀ ਨਾਲ?
ਅੱਜ ਐਸਡੀਐਮ ਕਿਸੇ ਨਾਲ ਨਹੀਂ, ਨਹੀਂ, ਕਿਸੇ ਨਾਲ ਨਹੀਂ ਆਇਆ ਹੀ ਨਹੀਂ ਕੋਈ ਇੱਥੇ।
ਆਇਆ ਨਹੀਂ ਕੋਈ, ਪਰ ਤੁਸੀਂ ਹਾਂ, ਪਰ ਤੁਸੀਂ ਪਹਿਲਾਂ ਹੀ ਖੜ ਗਏ ਵੀ ਲੱਗਦਾ ਵੀ ਆ ਸਕਦੇ ਆ।
ਅਸੀਂ ਤਾਂ ਸਾਦੇ ਆ ਵੀ ਆਉਣ ਅਸੀਂ। ਦੇਖੋ, ਮੈਨੂੰ ਮੁਸ਼ਕਲ ਲੱਗਦਾ।
ਬਾਹਰ ਖੜੇ ਆ ਉਹ ਤਿਆਰੀ ਦੇ ਵਿੱਚ ਆਪਣੇ, ਪਰ ਉਹਨਾਂ ਨੂੰ ਜਦੋਂ ਸਟੇ ਦਾ ਉਹਨਾਂ ਨੂੰ ਵੀ ਪਤਾ ਲੱਗ ਗਿਆ, ਉਹ ਧਮਕੀਆਂ ਸੀ ਜਿਹੜੀ ਉਹਨਾਂ ਦੀਆਂ ਚੱਲਣੀਆਂ ਨਹੀਂ ਹੁਣ, ਉਹਦੇ ਕਰਕੇ ਉਹ ਛਿਪ ਜੇ ਰਹੇ ਆ, ਹੁਣ ਮੂਹਰੇ ਸਾਹਮਣੇ ਨਹੀਂ ਆ ਰਹੇ। ਆਲੇ ਦੁਆਲੇ ਦੇ ਪਿੰਡਾਂ 'ਚ ਆਉਣਗੇ, ਸਾਡੇ ਸ਼ਾਇਦ ਨਾ ਆਉਣ।
ਦੇਖੋ, ਮਾਨਯੋਗ ਹਾਈ ਕੋਰਟ ਵੱਲੋਂ ਇੱਕ ਆਰਡਰ ਆਇਆ ਸੀਗਾ ਵੀ ਨੈਸ਼ਨਲ ਹਾਈਵੇ ਨਾਲ ਰਿਲੇਟਡ ਜਿਹੜੇ ਵੀ ਪ੍ਰੋਜੈਕਟਾਂ ਦੇ ਵਿੱਚ 3G ਹੋ ਚੁੱਕਾ, ਭਾਵ ਜਿਨ੍ਹਾਂ ਨੂੰ ਅਸੀਂ ਅਵਾਰਡ ਕਰ ਚੁੱਕੇ ਹਾਂ, ਤੇ ਉਹਨਾਂ ਦੇ ਕਬਜ਼ੇ ਜਿਹੜੇ ਨੈਸ਼ਨਲ ਹਾਈਵੇ ਨੂੰ ਹੈਂਡਓਵਰ ਕੀਤੇ ਜਾਣ ਤਾਂ ਕਿ ਜਿਹੜੇ ਸੜਕਾਂ ਦਾ ਕੰਮ ਹੈ ਉਹ ਰੁਕ ਨਾ ਸਕੇ, ਐਸੈਂਸ਼ੀਅਲ ਸਰਵਿਸਿਜ਼ ਵਿੱਚ ਆਉਂਦਾ ਵੇ। ਸੋ ਉਸੇ ਲੜੀ ਦੇ ਵਿੱਚ ਅਸੀਂ ਕਬਜ਼ਾ ਕਾਰਵਾਈ ਸ਼ੁਰੂ ਕੀਤੀ ਹੈ ਤੇ ਲਗਭਗ ਸਾਰੇ ਹੀ ਪਿੰਡਾਂ ਦੇ ਕਿਸਾਨਾਂ ਨੇ ਬੜਾ ਸਹਿਯੋਗ ਦਿੱਤਾ ਤੇ ਬੜੇ ਅਮਨ ਨਾਲ ਅਸੀਂ ਹੁਣ ਤੱਕ 15 ਤੋਂ ਵੱਧ ਕਿਲੋਮੀਟਰ ਕਬਜ਼ਾ ਜਿਹੜਾ ਇੱਥੇ ਲੈ ਚੁੱਕੇ ਹਾਂ ਤੇ ਹੁਣ ਵੀ ਕਾਰਵਾਈ ਚੱਲ ਰਹੀ ਹੈ।
ਕਿਸੇ ਤਰ੍ਹਾਂ ਦਾ ਕੋਈ ਵਿਰੋਧ ਹੋਇਆ?
ਵਿਰੋਧ ਵੇਖੋ, ਥੋੜਾ ਬਹੁਤਾ ਰੈਜ਼ਿਸਟੈਂਸ ਤੇ ਮਾੜਾ ਮੋਟਾ ਹੁੰਦਾ, ਪਰ ਐਸ ਸੱਚ ਐਦਾਂ ਕੋਈ ਨਹੀਂ ਹੋਇਆ ਵੀ ਕਬਜ਼ਾ ਨਾ ਦੇਵੇ, ਸਾਨੂੰ ਕੋਈ ਪੁਲਿਸ ਫੋਰਸ ਯੂਜ਼ ਕਰਨੀ ਪਵੇ, ਇੱਦਾਂ ਦਾ ਕੁਝ ਨਹੀਂ ਹੈ।
ਇੱਕ ਸਹਿਜੋ ਮਾਜਰੇ ਦੇ ਵਿੱਚ ਨਾ ਸਰ, ਕੋਈ ਕਹਿ ਰਿਹਾ ਕਿ ਝੰਡੇ ਲੈ ਕੇ ਕਿਸਾਨ ਯੂਨੀਅਨ ਦੇ ਵਿੱਚ ਬੈਠੇ ਸੀਗੇ ਕਿ ਸਾਨੂੰ ਉਹ ਮਿਲੀ ਹੋਈ ਆ ਵੀ ਸਟੇ ਮਿਲੀ ਹੋਈ ਹੈ, ਬਟ ਉੱਥੇ ਫਿਲਹਾਲ ਅਜੇ ਕੋਈ ਪੁਲਿਸ ਅਧਿਕਾਰੀ ਨਹੀਂ ਸੀ ਪਹੁੰਚਿਆ, ਪਰ ਉਹ ਪਹਿਲਾਂ ਹੀ ਆਪਣੀ ਜਗ੍ਹਾ ਦੇ ਉੱਤੇ ਬੈਠੇ, ਸਟੇ ਮਿਲੀ ਹੋਈ ਹੈ।
ਦੇਖੋ, ਮੈਨੂੰ ਪਰਸੋਂ ਹੀ ਨੈਸ਼ਨਲ ਹਾਈਵੇ ਵਾਲਿਆਂ ਨੇ ਧਿਆਨ ਚ ਲਿਆਂਦਾ, ਸਹਿਜੋ ਮਾਜਰਾ ਨਹੀਂ, ਇਸ ਤੋਂ ਇਲਾਵਾ ਹੋਰ ਵੀ ਕੁਝ ਪਿੰਡ ਨੇ ਜਿਨ੍ਹਾਂ ਤੇ ਮਾਨਯੋਗ ਕੋਰਟ ਵੱਲੋਂ ਸਟੇ ਕੀਤਾ ਹੋਇਆ, ਜਿਵੇਂ ਬੁਰਜ ਕੱਚਾ ਹੋ ਗਿਆ, ਰੱਤੀਪੁਰ ਹੋ ਗਿਆ, ਨੂਰਪੁਰ ਹੋ ਗਿਆ, ਸਹਿਜੋ ਮਾਜਰਾ ਹੋ ਗਿਆ ਤੇ ਪੁਆਧ ਦਾ ਕੁਛ ਇੱਕ ਰਕਬਾ ਜਿਹਦੇ ਤੇ ਮਾਨਯੋਗ ਹਾਈ ਕੋਰਟ ਵੱਲੋਂ ਕਿਸੇ ਇੱਕ ਰਿਟ ਪਟੀਸ਼ਨ ਦੇ ਵਿੱਚ ਸਟੇ ਹੈਗਾ ਵੇ। ਸੋ ਨੈਸ਼ਨਲ ਹਾਈਵੇ ਬੜੇ ਸਟ੍ਰਿਕਟਲੀ ਮਾਨਯੋਗ ਹੁਕਮਾਂ ਦੇ ਪਾਲਣਾ ਕਰ ਰਿਹਾ ਵੇ ਤੇ ਜਿਨ੍ਹਾਂ ਨੰਬਰਾਂ ਤੇ ਸਟੇ ਹੈ ਉਹਨਾਂ ਤੇ ਆਪਾਂ ਕੋਈ ਕਾਰਵਾਈ ਨਹੀਂ ਕਰਦੇ।
ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ?
ਤੁਸੀਂ ਆਪ ਹੀ ਕਹਿ ਰਹੇ ਹੋ ਉੱਥੇ ਕੋਈ ਪੁਲਿਸ ਨਹੀਂ ਗਈ, ਕੋਈ ਬੰਦਾ ਨਹੀਂ ਗਿਆ।
ਬਿਲਕੁਲ, ਇਹ ਉਹਨਾਂ ਦਾ ਕਹਿਣਾ ਸੀਗਾ।
ਹਾਂ, ਜੇ ਮਾਨਯੋਗ ਕੋਰਟ ਦੇ ਉੱਪਰ ਸਟੇ ਤੇ ਆਪਾਂ ਉੱਤੇ ਕੋਈ ਕਾਰਵਾਈ ਕਰ ਵੀ ਨਹੀਂ ਸਕਦੇ। So honourable court is supreme, so supreme ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਆਪਾਂ ਕਾਰਵਾਈ ਕਰਦੇ ਹਾਂ। ਬਾਕੀ ਉਹਨੂੰ ਇਸ ਏਰੀਏ ਨੂੰ ਛੱਡ ਕੇ ਬਾਕੀ ਏਰੀਏ ਦਾ ਕਬਜ਼ਾ ਲੈ ਰਹੇ।
ਇੱਕ ਹੋਰ ਸਵਾਲ ਸੀ ਕਿ ਜ਼ਮੀਨਾਂ ਜਿਹੜੀਆਂ ਖਾਲੀ ਸੀ ਉਹਨਾਂ ਤੇ ਹੀ ਹਜੇ ਫਿਲਹਾਲ ਕਬਜ਼ੇ ਕੀਤੇ ਗਏ ਜਾਂ ਕਿਸੇ ਜਿਹੜੀਆਂ ਫਸਲਾਂ ਵੱਲ ਲੱਗੇ?
ਨਹੀਂ, ਵੇਖੋ, ਕਿਸਾਨ ਭਰਾਵਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਵੈਸੇ ਵੀ ਫਸਲ ਪੁੱਤਾਂ ਵਰਗੀ ਹੁੰਦੀ ਹੈ, ਆਪਣਾ ਸਾਡਾ ਮਾਂ ਜ਼ਮੀਨ ਤੇ ਫਸਲ ਜਿਹੜੇ ਪੁੱਤਾਂ ਵਰਗੀ ਹੈ। ਸੋ ਜਿੱਥੇ ਜਿੱਥੇ ਖਾਲੀ ਸੀ ਉੱਥੇ ਉੱਥੇ ਪੋਜੈਸ਼ਨ ਲੈ ਰਿਹਾ। ਜਿਵੇਂ ਜਿਵੇਂ ਫਸਲ ਵੱਢਦੇ ਜਾਣਗੇ, ਜਿਵੇਂ ਕੋਈ ਹਰਾ ਚਾਰਾ ਖੜਾ ਹੋਵੇ ਜਾਂ ਕੋਈ ਆਪਣੀ ਫਸਲ ਹੈਗੀ ਹੈ, ਉਦੋਂ ਬਾਅਦ ਆਪਾਂ ਕਬਜ਼ਾ ਲੈ ਲਾਂਗੇ।
ਇੱਕ ਲਾਸਟ ਕੁਐਸਚਨ, ਇਹਨਾਂ ਨੂੰ ਪੇਮੈਂਟਾਂ ਵਗੈਰਾ ਸਾਰੀਆਂ ਨੂੰ ਪਹੁੰਚ ਗਈਆਂ ਨੇ ਉਹਨਾਂ ਦੇ ਖਾਤੇ ਦੇ ਵਿੱਚ ਤੇ ਕਬਜ਼ਾ ਤਾਂ ਲਿਆ ਜਾ ਰਿਹਾ ਜਾਂ ਹਜੇ ਮਤਲਬ ਕਿਸੇ ਤਰ੍ਹਾਂ ਦਾ?
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵਾਂ, ਜਦੋਂ 3G ਹੋ ਜਾਂਦਾ ਵੇ ਉਸ ਤੋਂ 60 ਦਿਨਾਂ ਬਾਅਦ ਜਿਹੜਾ ਵੇ ਪੋਜੈਸ਼ਨ ਦਾ ਅਧਿਕਾਰ ਨੈਸ਼ਨਲ ਹਾਈਵੇ ਨੂੰ ਮਿਲ ਜਾਂਦਾ ਐਸ ਪਰ ਐਕਟ। ਕਿਸਾਨ ਭਰਾਵਾਂ ਵੱਲੋਂ ਕੁਛ ਇੱਕ ਏਰੀਆ ਦੇ ਵਿੱਚ, ਕੁਛ ਇੱਕ ਨਹੀਂ ਕਹਾਂ ਬਹੁਤੇ ਏਰੀਆ ਦੇ ਵਿੱਚ ਵਿਰੋਧ ਵਜੋਂ ਹਾਲੇ ਪੈਸੇ ਨਹੀਂ ਲਏ ਗਏ, ਪਰ ਜਿਹੜੇ ਅਸੀਂ ਮਿਸਿੰਗ ਖਸਰਿਆਂ ਦੇ ਹੁਣ ਮੈਂ ਅਵਾਰਡ ਕੀਤੇ ਨੇ, ਪਿੱਛੇ ਜੇ ਇੱਕ ਲੈਟਰ ਨੈਸ਼ਨਲ ਹਾਈਵੇ ਨੂੰ ਭੇਜਿਆ ਸੀ ਤੇ ਹੁਣ 3G ਦੇ ਬੈਨ ਸੀ, ਉਹ 3G ban ਪਰਸੋਂ ਖੁੱਲ ਗਿਆ, ਉਹ ਅਵਾਰਡ ਵੀ ਅਸੀਂ ਇੱਕ ਦੋ ਦਿਨ ਚ ਕਰਨ ਜਾ ਰਹੇ ਹਾਂ। ਤੇ ਕਿਸਾਨ ਭਰਾਵਾਂ ਨਾਲ ਉਹਨਾਂ ਨੂੰ ਜੋ ਮੈਂ ਲੈਟਰ ਭੇਜਿਆ ਸੀ, ਡਿਮਾਂਡ ਕੀਤੀ ਸੀ ਪੈਸਿਆਂ ਦੀ, ਉਹਨਾਂ ਤੇ ਸੰਤੁਸ਼ਟੀ ਹੈ ਤੇ ਹੋਪਫੁਲੀ ਮੇਰੇ ਉਸ ਅਵਾਰਡ ਦੇ ਬੇਸ ਤੇ ਸਾਰੇ ਕਿਸਾਨ ਭਰਾ ਜਿਹੜੇ ਅੱਗੋਂ ਨਵੇਂ ਪੈਸੇ ਚੁੱਕ ਲੈਣਗੇ। ਪਿਛਲੇ ਜਿਹੜੇ ਪੈਸੇ ਉਹਨਾਂ ਨੇ ਨਹੀਂ ਚੁੱਕੇ, ਉਹਦੇ ਵਾਸਤੇ ਡੈਫੀਨੇਟਲੀ ਆਪਾਂ ਨੂੰ ਇਹਨਾਂ ਨੂੰ ਆਰਬੀਟ੍ਰੇਟਰ ਤੇ ਜਾਣਾ ਪਏਗਾ।
ਤੇ ਜੋ ਆਰਬਿਟਰ ਫੈਸਲਾ ਕਰੇਗਾ, ਉਹ ਸਾਰੇ ਨੂੰ ਉਸ ਹਿਸਾਬ ਨਾਲ ਪੈਸੇ ਨੈਸ਼ਨਲ ਹਾਈਵੇ ਨੂੰ ਦੇਣੇ ਪੈਣਗੇ।
ਇਹ ਜਿਹੜੀ ਜ਼ਮੀਨਾਂ ਦੀ ਕੀਮਤ ਆ, ਇਹ ਡੀਸੀ ਰੇਟਾਂ ਤੇ ਦਿੱਤੀ ਜਾਏਗੀ ਜਾਂ ਮਾਰਕੀਟ ਰੇਟ ਦੇ ਹਿਸਾਬ ਨਾਲ ਦਿੱਤੀ ਜਾਏਗੀ?
ਨਹੀਂ, ਵੇਖੋ, ਮਾਰਕੀਟ ਰੇਟ ਕਾਨੂੰਨੀ ਤੌਰ ਤੇ ਕੋਈ ਰੇਟ ਨਹੀਂ ਹੁੰਦਾ। ਓਕੇ, ਮੇਰੀ ਚੀਜ਼ ਹੈ, ਕਲੈਕਟਰ ਰੇਟ ਇੱਕ ਜਿਹੜਾ ਹੈਗਾ, ਮੰਨ ਲਓ 10 ਲੱਖ ਰੁਪਏ ਕਿੱਲਾ, ਮੈਂ ਕਹਿੰਦਾ ਨਹੀਂ ਜੀ, ਮੇਰੀ ਚੀਜ਼ ਚੰਗੇ ਥਾਂ ਤੇ ਹੈ, ਚੰਗੀ ਫਸਲ ਦਿੰਦੀ ਹੈ, ਮੈਂ ਤੇ 15 ਨੂੰ ਕਿੱਲਾ ਦੇਣਾ, ਮੈਂ ਤੇ 16 ਨੂੰ ਕਿੱਲਾ ਦੇਣਾ। ਸੋ ਹਰ ਬੰਦੇ ਦੀ ਇਹ ਡਿਮਾਂਡ ਐਂਡ ਸਪਲਾਈ ਤੇ ਕੰਮ ਚੱਲਦਾ, ਲੋੜ ਅਨੁਸਾਰ ਹੁੰਦਾ ਵੇ। ਮੈਨੂੰ ਇਹ ਜ਼ਮੀਨ ਦੀ ਲੋੜ ਹੈ, ਮੈਂ ਨਾਲ ਦੀ ਨਗਦੀ ਮੈਂ 15 ਵੀ ਦੇ ਦਾਂਗਾ, 20 ਵੀ ਦੇ ਦਾਂਗਾ, ਤੇ ਜਿਹਨੂੰ ਨਹੀਂ ਲੋੜ ਉਹ 15 ਤੋਂ ਵੀ ਕਹੇਗਾ ਮੈਂ 15 ਵੀ ਕਿਉਂ ਦੇਵਾਂ, 15 ਜ਼ਿਆਦਾ ਲੱਗਦਾ। ਸੋ ਇਹ ਡਿਮਾਂਡ ਐਂਡ ਸਪਲਾਈ ਤੋਂ ਚੱਲਦਾ ਸਾਰਾ। ਅਸੀਂ ਜਿਹੜਾ ਰੇਟ ਦਿੰਦੇ ਹਾਂ, ਐਸ ਪਰ ਐਕਟ ਦਿੰਦੇ ਹਾਂ। ਜੋ ਕਲੈਕਟਰ ਰੇਟ ਹੈ, ਉਹਦੇ ਬੇਸ ਜੋ ਛਾਂਟ ਨਿਕਲਦੀ ਹੈ, ਉਹਦੇ ਤੇ ਇੱਕ ਫੈਕਟਰ ਲੱਗਦਾ ਵੇ। ਜ਼ਮੀਨ ਕਮੇਟੀ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਤੇ ਇੱਕ ਦਾ ਫੈਕਟਰ ਹੁੰਦਾ। ਜਿਵੇਂ ਜਿਵੇਂ ਉਹ ਕਾਰਪੋਰੇਸ਼ਨ ਕਮੇਟੀ ਤੋਂ ਦੂਰ ਹੋ ਜਾਂਦੀ, ਫੈਕਟਰ ਰੇਟ ਵਧਦਾ ਜਾਂਦਾ, ਉਹ ਮੈਕਸਿਮਮ ਦੋ ਦਾ ਫੈਕਟਰ ਲੱਗਦਾ ਵੇ। ਉਹ ਦੋ ਦੇ ਫੈਕਟਰ ਨਾਲ ਜਿਹੜਾ ਜੋ ਛਾਂਟ ਨਿਕਲਦੀ, ਉਹਨੂੰ ਮਲਟੀਪਲਾਈ ਕਰਕੇ ਉਹ ਤੇ 100% ਸੋਲੂਸ਼ਨ ਦਿੱਤਾ ਜਾਂਦਾ। ਇੱਕ ਮੋਟਾ ਮੋਟਾ ਜੇ ਸਮਝੀਏ ਤੇ ਇਹਨੂੰ 4 ਗੁਣਾ ਰੇਟ ਹੋ ਜਾਂਦਾ ਵੇ, ਜਿਹੜੀ ਕਮੇਟੀ ਘਰ ਤੋਂ ਦੂਰ ਹੈ ਉਸ ਛਾਂਟ ਤੋਂ, ਨੋਟ ਕਲੈਕਟਰ, ਕਲੈਕਟਰ ਘੱਟ ਹੁੰਦਾ।
ਕਲੈਕਟਰ ਰੇਟ ਤੋਂ 4 ਗੁਣਾ ਰੇਟ।
ਛਾਂਟ ਕਈ ਮਹਿੰਗੇ ਰੇਟ ਤੇ ਰਜਿਸਟਰੀਆਂ ਹੁੰਦੀਆਂ ਤੇ ਉਹ ਫਿਰ ਛਾਂਟ ਰੇਟ ਵੱਧ ਨਿਕਲ ਕੇ ਆਉਂਦਾ। ਪਰ ਜਿਹੜੇ ਅਸੀਂ ਰੇਟ ਅੱਗੋਂ ਮੈਂ ਪ੍ਰਪੋਜ਼ ਕਰਕੇ ਮਿਸਿੰਗ ਦੇ ਭੇਜੇ ਨੇ, ਉਹ ਛਾਂਟ ਤੋਂ ਵੀ ਕਿਤੇ ਜ਼ਿਆਦਾ ਭੇਜੇ ਨੇ। ਲਗਭਗ 16 ਲੱਖ ਰੁਪਇਆ ਪਰ ਕਿੱਲੇ ਦਾ ਰੇਟ ਦਿੱਤਾ ਵੇ, ਜਦਕਿ ਛਾਂਟ 12-13 ਲੱਖ ਰੁਪਇਆ ਆਉਂਦੀ ਹੈ। ਉਹਦੀ ਵੈਸਿਨਿਟੀ ਲਈ ਹੈ, ਇੱਥੋਂ ਦੇ ਲੋਕਾਂ ਦੀ ਜਿਹੜੀ ਆਈਜ਼ੋਨ ਬਣ ਰਿਹਾ ਵੇ ਕੂਮ ਕਲਾਂ, ਉਹਨੂੰ ਧਿਆਨ 'ਚ ਰੱਖਿਆ, ਉਹ ਸਾਰੇ ਫੈਕਟਰਾਂ ਨੂੰ ਧਿਆਨ 'ਚ ਰੱਖ ਕੇ 16 ਕੁ ਲੱਖ ਰੁਪਏ ਕਿੱਲਾ ਰੇਟ ਦਿੱਤਾ ਗਿਆ ਫਾਰਮਰਸ।
ਤਾਂ ਬਿਲਕੁਲ ਜੀ, ਸਹਿਜੋ ਮਾਜਰੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਕਿ ਸਾਡੀਆਂ ਜ਼ਮੀਨਾਂ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ, ਸਾਨੂੰ ਸਟੇ ਮਿਲੀ ਹੋਈ ਹੈ। ਜਦ ਉਸ ਸੰਬੰਧੀ ਐਸਡੀਐਮ ਸਮਰਾਲਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਇਹ ਗ੍ਰੀਨ ਫੀਲਡ ਪ੍ਰੋਜੈਕਟ ਹੈ, ਅਸੀਂ ਸਿਰਫ ਉਹੀ ਜਗ੍ਹਾ ਦੇ ਉੱਤੇ ਐਕਵਾਇਰ ਕਰ ਰਹੇ ਹਾਂ ਜਿਹੜੀ ਖਾਲੀ ਪਈਆਂ ਨੇ ਜਾਂ ਜਿਨ੍ਹਾਂ ਨੂੰ ਸਟੇ ਮਿਲੀ ਹੋਈ ਹੈ ਜਿਸ ਜਗ੍ਹਾ ਦੇ ਉੱਤੇ, ਉਸ ਦੇ ਉੱਤੇ ਅਸੀਂ ਜਿਹੜਾ ਕਬਜ਼ਾ ਹੈ ਉਹ ਨਹੀਂ ਲੈ ਰਹੇ ਹੈਗੇ। ਕਿਸੇ ਵੀ ਤਰ੍ਹਾਂ ਦਾ ਕਬਜ਼ਾ ਉਸ ਦੇ ਉੱਤੇ ਨਹੀਂ ਕੀਤਾ ਜਾ ਰਿਹਾ ਜਿਨ੍ਹਾਂ ਨੂੰ ਸਟੇ ਮਿਲੀ ਹੋਈ ਹੈ, ਤੇ ਜਿੱਦਾਂ ਦੇ ਜਿਹੜੀਆਂ ਖਾਲੀ ਨੇ ਉਹਨਾਂ ਦੇ ਉੱਤੇ ਹੀ ਸਾਡੇ ਵੱਲੋਂ ਕਬਜ਼ਾ ਜਿਹੜਾ ਲਗਾਤਾਰ ਲਿੱਤਾ ਜਾ ਰਿਹਾ। ਪਰ ਕਿਸੇ ਵੀ ਕਿਸਾਨ ਦੇ ਵੱਲੋਂ ਜਾਂ ਕਿਸੇ ਵੀ ਜ਼ਮੀਨ ਦੇ ਮਾਲਕ ਦੇ ਵੱਲੋਂ ਵਿਰੋਧ ਜਿਹੜਾ ਹਜੇ ਤੱਕ ਉਹ ਸਾਨੂੰ ਨਹੀਂ ਕਰਨ ਦੇ ਲਈ ਮਿਲਿਆ ਵੀ ਕਿਤੇ ਵੀ ਕਿਸੇ ਨੇ ਵਿਰੋਧ ਕੀਤਾ ਹੋਵੇ। ਪਰ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜੇਕਰ ਸਾਡੇ ਇੱਥੇ ਅਧਿਕਾਰੀ ਜਾਂ ਕੋਈ ਪੁਲਿਸ ਮੁਲਾਜ਼ਮ ਕਬਜ਼ਾ ਲੈਣ ਪਹੁੰਚਦਾ ਹੈ, ਐਕਵਾਇਰ ਕਰਨ ਦੇ ਲਈ ਸਾਡੇ ਮੱਛੀ ਪਾਲਣ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ ਕੋਈ ਪਹੁੰਚਦਾ ਅਧਿਕਾਰੀ, ਤਾਂ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ। ਪਰ ਉੱਥੇ ਐਸਡੀਐਮ ਸਾਹਿਬ ਨੇ ਸਾਫ਼ ਕਰ ਦਿੱਤਾ ਕਿ ਅਸੀਂ ਕਬਜ਼ਾ ਉਸ ਜਗ੍ਹਾ ਦਾ ਨਹੀਂ ਲਵਾਂਗੇ ਜਿਨ੍ਹਾਂ ਨੂੰ ਸਟੇ ਮਿਲੀ ਹੋਈ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।